ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲਾਂਗੇ ਸਭ ਤੋਂ ਪਹਿਲਾਂ dmart। ਆਹ ਝੋਲੇ ਚੱਕ ਲਏ ਆਪਾਂ, ਘਰ ਦਾ ਸੌਦਾ ਪੱਤਾ ਲੈ ਕੇ ਆਵਾਂਗੇ। ਤੇ ਉਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਇਨਵੈਂਟ ਦੇ ਸ਼ੋਰੂਮ 'ਚ, ਜਿਹੜਾ ਹੰਡਿਆਏ ਨਵਾਂ ਖੁੱਲ੍ਹਿਆ ਐਪਲ ਦਾ ਸ਼ੋਰੂਮ। ਉੱਥੋਂ ਆਪਾਂ ਨੇ ਵੀਡੀਓ ਐਡੀਟਿੰਗ ਵਾਸਤੇ ਇੱਕ ਲੈਪਟਾਪ ਲੈਣਾ, ਦੇਖਦੇ ਹਾਂ ਕਿਹੜੀ macbook ਲਈਏ। ਆਪਾਂ ਪਹੁੰਚ ਗਏ dmart। ਇੱਧਰ dmart 'ਚ ਆਪਾਂ ਚੱਲ ਕੇ ਤੇ ਸਮਾਨ ਲੈ ਕੇ ਫਿਰ ਆਪਾਂ ਮਿਲਦੇ ਹਾਂ ਬਾਅਦ 'ਚ, ਕਰਦੇ ਹਾਂ ਗੱਲਬਾਤ। ਹੁਣ ਆਪਾਂ ਇੱਥੋਂ ਜਾਵਾਂਗੇ ਇਨਵੈਂਟ ਦੇ ਸ਼ੋਰੂਮ 'ਚ, ਜਿਹੜਾ ਹੰਡਿਆਇਆ ਮਾਰਕੀਟ ਦੇ ਵਿੱਚ HG Eaton ਪਲਾਜ਼ੇ 'ਚ। ਉੱਥੋਂ macbook ਲੈ ਕੇ ਫਿਰ ਆਪਾਂ ਚੱਲਦੇ ਹਾਂ। ਆਪਾਂ ਆਊਟਲੈਟ ਹੰਡਿਆਏ 'ਚ HG Eaton plaza. ਆਪਾਂ ਪਹੁੰਚ ਗਏ ਹੁਣ ਹੰਡਿਆਏ ਦੇ ਵਿੱਚ, ਜਿਹੜਾ ਇਨਵੈਂਟ ਦਾ ਨਵਾਂ ਐਪਲ ਦਾ ਸਟੋਰ। ਆ ਜਾਓ, ਹੁਣ ਆਪਾਂ ਇੱਥੇ macbook ਲੈਣੀ ਆ, ਆਪਾਂ ਦੇਖਦੇ ਹਾਂ ਆਪਾਂ ਮੈਕਬੁੱਕਾਂ। macbook ਇਹਨਾਂ ਦੀ ਐਂਟਰੀ ਤੇ ਲਾਈਆਂ ਹੋਈਆਂ ਨੇ। ਤੇ MacBook Air ਆ, MacBook Air ਹੀ ਆਪਾਂ ਲੈਣੀ ਆ। ਦੇਖੋ ਇਸ ਤਰ੍ਹਾਂ ਦੀ ਆ, ਇਹ ਹੈਗੀ ਗੋਲਡਨ, ਤੇ ਤੁਸੀਂ ਦੇਖ ਸਕਦੇ ਹੋ ਵੀ ਬੜੀ ਪਿਆਰਾ ਕਲਰ ਆ, ਵਧੀਆ ਲੱਗਦੀ ਆ। ਇਹ ਹੈਗੀ ਆ ਕੋਰ 8 CPU ਦੀ, 16 GB ਆ, 256 ਸਟੋਰੇਜ ਆ ਇਹਦੀ। ਇਹ 85,000 ਇਹਨਾਂ ਦਾ ਰੇਟ ਲਿਖਿਆ ਹੋਇਆ, ਬਾਕੀ ਆਪਾਂ ਕਰਦੇ ਹਾਂ ਗੱਲਬਾਤ। ਇਹ ਆ ਗਈ MacBook Air ਹੀ ਇਹ ਆ, ਇਹ 10 CPU ਆ, 8 ਕੋਰ GPU ਆ, 16 GB 256, 99,900 ਦੀ। ਜੇ 10 10 16 GB 512 ਲੈਣੀ ਆ ਤਾਂ 1,19,000 ਦੀ। ਤੇ ਆਹ ਨਵਾਂ ਕਲਰ ਇਹਨਾਂ ਦਾ ਬਹੁਤ ਪਿਆਰਾ ਕਲਰ ਆਇਆ, ਇਹ ਵੀ ਤੁਸੀਂ ਦੇਖ ਸਕਦੇ ਹੋ। ਤੇ ਇਹਦਾ ਹੈਗਾ 10 core CPU, 10 core GPU, 16 GB 256, 1,24,900 ਦੀ। ਪਰ ਆਪਾਂ ਨੂੰ ਸਟੋਰੇਜ ਜ਼ਿਆਦਾ ਚਾਹੀਦੀ ਹੈ, ਆਪਾਂ ਲਵਾਂਗੇ 10 core CPU, 10 core GPU, 24 GB 512 GB, 164,900 ਦੀ। ਇਹ ਨਵੀਆਂ ਜਿਹੜੀ M4 air book launch ਹੋਈ ਆ ਉਹ ਨੇ ਇਹ। ਇਹੀ ਆਪਾਂ ਨੂੰ ਬੈਸਟ ਰਹੂਗੀ ਐਡੀਟਿੰਗ ਵਾਸਤੇ, ਤੇ ਆਪਾਂ ਇਹੀ ਲਵਾਂਗੇ। ਤੇ ਇੱਧਰ ਇਹਨਾਂ ਨੇ ਇੱਕ ਨਵਾਂ ਆਈਫੋਨ ਲਾਂਚ ਕੀਤਾ, ਇਹ ਹੈਗਾ 17। ਦੇਖੋ ਤੁਸੀਂ ਇਸ ਤਰ੍ਹਾਂ ਦੀ ਲੁੱਕ ਹੈ ਇਹਦੀ ਕੁਛ। ਤੇ ਇਹਦੇ ਜਿਹੜਾ ਆਪਾਂ ਰੇਟ ਦੀ ਗੱਲ ਕਰੀਏ ਤਾਂ ਇਹ ਹੈਗਾ 256 GB 1,49,000 ਦਾ, 512 GB 169 ਦਾ, 1 TB 1,99,000 ਦਾ। ਇੱਕ ਐਪਲ ਨੇ ਆਈਫੋਨ ਏਅਰ ਨਵਾਂ ਕੱਢਿਆ। ਦੇਖੋ, ਸਭ ਤੋਂ ਸਲਿਮ ਫੋਨ ਆ ਇਹ। ਦੇਖੋ, ਇਹ ਬਹੁਤ ਪਤਲਾ ਫੋਨ ਆ ਗਿਆ। ਇਹ ਪਿੱਛੋਂ ਲੁੱਕ ਇਹਦੀ ਇਸ ਤਰ੍ਹਾਂ ਦੀ ਆ। ਆਹ ਕੈਮਰਾ ਇਹਦੇ ਇੱਕੋ ਹੀ ਆ, ਪਰ ਕਾਫੀ ਸਲਿਮ ਆ ਇਹ। ਤੇ ਇਹਦਾ ਜਿਹੜਾ ਰੇਟ ਇਹਨਾਂ ਨੇ ਰੱਖਿਆ, 256 ਦਾ 1,19,900, 512 ਦਾ 1,39,900। ਇਹ ਮਿਲ ਜਾਣਗੇ, ਅਵੇਲੇਬਲ ਨੇ ਸਾਰੇ। 17 Pro Max।
Pro Max ਦਾ ਥੋੜਾ ਜਿਹਾ ਰਹੇਗਾ, ਟਾਈਮਿੰਗ ਰਹੇਗਾ ਵੇਟਿੰਗ ਪਰ।
ਕਿੰਨੀ ਕੁ ਵੇਟਿੰਗ ਆ 17 Pro Max ਦੀ?
ਵੈਸੇ ਤਾਂ ਕੰਪਨੀ ਵੱਲੋਂ ਤਾਂ ਹੈਗੀ 20-20 ਦਿਨ ਦੀ, ਬਟ ਹੋ ਸਕਿਆ ਇੱਕ ਦਿਨ, 2 ਦਿਨ, 3 ਦਿਨ, ਜਿੱਦਾਂ ਜੇ ਬੁਕਿੰਗ ਅਸੀਂ ਕਲੀਅਰ ਕਰੀ ਜਾਵਾਂਗੇ।
ਠੀਕ ਹੈ। 17 Pro Max ਦੀ ਇਹ ਕਹਿੰਦੇ ਵੀ ਮਤਲਬ ਕੰਪਨੀ ਵੱਲੋਂ 20 ਦਿਨ ਦੀ ਵੇਟਿੰਗ ਆ, ਪਰ 1-2 ਦਿਨ 'ਚ ਇਹ ਦੇ ਦੇਣਗੇ। ਤੇ ਉਸ ਤੋਂ ਬਾਅਦ ਇਹ ਵੀ ਇਹ ਮਿਲ ਜੇਗਾ, ਇਹ ਅਵੇਲੇਬਲ ਆ। ਜਿਹੜਾ ਏਅਰਫੋਨ ਆ, ਇਹ ਅਵੇਲੇਬਲ ਆ, ਇਹ ਤੁਸੀਂ ਆ ਕੇ ਇੱਥੋਂ ਲੈ ਸਕਦੇ ਹੋ। ਤੇ ਆਪਾਂ ਹੁਣ ਇਹਨਾਂ ਤੋਂ M4 Air MacBook ਲੈਨੇ ਆ 512 GB। ਆ ਜਾ, ਲੈ।
ਉਸ ਮੈਂ ਬਣਵਾ
ਹਾਂ, ਇੱਥੇ ਬਣਾ ਲਓ। ਤੇ M4 ਆਪਾਂ M4 MacBook ਆਪਾਂ ਲੈ ਲਈ ਤੇ ਇਹਦੀ ਆਪਾਂ ਓਪਨਿੰਗ ਕਰਦੇ ਹਾਂ ਹੁਣ, ਦੇਖਦੇ ਹਾਂ ਇਹਦੇ ਵਿੱਚ ਕੀ ਕੀ ਨਿਕਲਦਾ। ਲਓ ਜੀ, ਇਹ ਦੇਖੋ, ਇਹ ਆਹ ਕਲਰ ਲਿਆ ਆਪਾਂ ਇਹਦਾ।
ਚਾਰਜਰ ਨਾਲ।
ਤੇ ਨਾਲ ਇੱਕ ਚਾਰਜਿੰਗ ਕੇਬਲ ਮਿਲਦੀ ਹੈ ਇਹਦੇ ਤੇ ਇੱਕ ਚਾਰਜਰ ਮਿਲਦਾ, ਠੀਕ ਹੈ। ਇਹ ਆਪਾਂ ਕਿੰਨੇ ਦੀ ਲਈ ਆ, ਕਿੰਨੀ ਆਪਾਂ ਨੂੰ ਕਾਸਟ ਪੈ ਗਈ, ਉਹ ਆਪਾਂ ਫਿਰ ਜਾ ਕੇ ਗੱਲ ਕਰਾਂਗੇ। ਅੱਜ ਆਪਣਾ ਹੈਗਾ ਫਾਰਮ ਦਾ 8ਵਾਂ ਦਿਨ। ਫਾਰਮ ਤੇ ਥੋੜਾ ਲੇਟ ਪਹੁੰਚਿਆ, ਪਹਿਲਾਂ ਆਪਾਂ ਡੀਮਾਰਟ ਚਲੇ ਗਏ ਸੀ, ਕੁਝ ਘਰ ਦਾ ਸਮਾਨ ਲੈਣਾ ਸੀ ਤੇ ਫਿਰ ਵੀਡੀਓ ਐਡੀਟਿੰਗ 'ਚ ਥੋੜੀ ਜਿਹੀ ਪ੍ਰੋਬਲਮ ਸੀ ਫੋਨ ਤੇ ਆਉਂਦੀ, ਤੇ ਉਹਦੇ ਕਰਕੇ ਆਪਾਂ ਇੱਕ ਉੱਥੋਂ ਮੈਕਬੁੱਕ ਲੈਣੀ ਸੀ। ਤੇ ਹੁਣ ਆਪਾਂ ਇਸ ਟਾਈਮ ਖੜੇ ਹਾਂ ਉੱਪਰਲੇ ਫਾਰਮ 'ਚ। ਉੱਪਰਲੇ ਫਾਰਮ 'ਚ ਆਪਾਂ 4-5 ਦਿਨਾਂ 'ਚ ਬੱਚਾ ਚੜਾਉਣਾ, ਤਾਂ ਤਿਆਰੀ ਸ਼ੁਰੂ ਕਰਤੀ। ਭਾਂਡੇ ਭੁੰਡੇ ਆਪਾਂ ਲਾਉਣ ਲੱਗੇ ਸਾਰੇ, ਪੈਪਾ ਪੂਪਾ ਸਾਫ਼ ਨੇ, ਫੂਸ ਆਪਣਾ ਐਨ ਵਸਾਇਆ ਪਿਆ, ਭੱਠੀ ਵੀ ਰੈਡੀ ਆ ਜੇ ਲੋੜ। ਭੱਠੀ ਤਾਂ ਵੈਸੇ ਹੁਣ ਲੋੜ ਪੈਂਦੀ ਨਹੀਂ ਕਿਉਂਕਿ ਗਰਮੀ ਹੈਗੀ ਆ, ਪਰ ਥੋੜਾ ਜਿਹਾ ਹੁਣ ਟੈਂਪਰੇਚਰ ਦਿਨ ਦਾ ਜ਼ਿਆਦਾ ਹੁੰਦਾ, ਰਾਤ ਦਾ ਘੱਟ ਹੁੰਦਾ, ਉਹਦੇ ਕਰਕੇ ਪ੍ਰੋਬਲਮ ਆਉਣੀ ਆ ਬੱਚੇ 'ਚ ਲਾਜ਼ਮੀ ਨੇ। ਤੇ ਅੱਜ ਸਾਡੇ ਪਿੱਛੋਂ ਡਾਕਟਰ ਸਾਹਿਬ ਆਏ ਸੀ, ਉਹਨਾਂ ਨੇ ਮੋਰਟੈਲਿਟੀ ਤਾਂ ਵੈਸੇ ਆਪਣੀ ਕੰਟਰੋਲ ਹੋ ਗਈ, 7 ਮੋਰਟੈਲਿਟੀ ਰਹਿ ਗਈ। ਤੇ ਜਦੋਂ ਡਾਕਟਰ ਨੇ, ਲਾਈਨ ਸੁਪਰਵਾਈਜ਼ਰ ਨੇ ਬੱਚਿਆਂ ਨੂੰ ਪਾੜ ਕੇ ਦੇਖਿਆ ਤਾਂ ਇੱਕ ਦੋ ਬੱਚਿਆਂ 'ਚ ਈਕੋਲਾਈ ਦੀ ਪ੍ਰੋਬਲਮ ਆਈ।
ਤਾਂ ਜਿਹੜੀ ਇਕੋਲਾਈ ਦੀ ਪ੍ਰੋਬਲਮ ਦਾ ਹੱਲ ਹੈ, ਉਹ ਆਪਾਂ ਨੂੰ ਹੁਣ ਕਰਨਾ ਪੈਣਾ। ਆਜੋ ਆਪਾਂ ਥੱਲੇ ਚੱਲਦੇ ਹਾਂ, ਬੱਚੇ ਦਾ ਦੇਖਦੇ ਹਾਂ ਕੀ ਹਾਲ ਆ ਤੇ ਇਕੋਲਾਈ ਬਾਰੇ ਆਪਾਂ ਕਰਦੇ ਹਾਂ ਗੱਲਬਾਤ ਵੀ ਉਹਦਾ ਆਪਾਂ ਕਿਵੇਂ ਹੱਲ ਕਰਾਂਗੇ। ਉਹਦਾ ਹੱਲ ਵੀ ਆਪਣੇ ਕੋਲ ਹੈਗਾ, ਆਪਾਂ ਆਉਣ ਨਹੀਂ ਦਿੰਦੇ। ਪਹਿਲਾਂ ਪਹਿਲਾਂ ਹੀ ਇਕੋਲਾਈ ਦੇ ਆਉਣ ਤੋਂ ਆਪਾਂ ਵਧਣ ਤੋਂ ਇਹਦੀ ਰੋਕਥਾਮ ਕਰ ਦਿਆਂਗੇ। ਬੱਚਾ ਆਪਣਾ ਠੀਕ ਹੈ ਹੁਣ, ਉਹ ਦੇਖੋ ਐਨ ਜਮਾਂ ਲੱਤਾਂ ਨਿਸਾਲ ਕੇ ਪਿਆ। ਬੱਚਾ ਆਪਣਾ ਦੇਖੋ ਬਿਲਕੁਲ ਠੀਕ ਆ, ਤੰਦਰੁਸਤ ਆ। ਤੇ ਆਹ ਦੇਖੋ, ਆ ਇਹਨੇ ਫੀਡ ਵੀ ਵਧੀਆ ਖਾਧੀ ਹੋਈ ਆ। ਇੱਥੋਂ ਫੀਡ ਦਾ ਪਤਾ ਲੱਗ ਜਾਂਦਾ ਪੋਟੇ 'ਚੋਂ, ਵਧੀਆ ਫੀਡ ਖਾਧੀ ਆ। ਤੇ ਇਹਦਾ ਆਪਾਂ weight ਵੀ ਕਰਿਆ ਸੀ, weight ਇਹਦਾ 200 ਗ੍ਰਾਮ weight ਆਇਆ, ਜਿਹੜਾ ਬਿਲਕੁਲ ਸਹੀ weight ਆ। ਪਰ ਜਿਹੜੀ ਇਕੋਲਾਈ ਦੀ ਥੋੜ੍ਹੀ ਬਹੁਤ ਸਮੱਸਿਆ ਆਈ ਆ, ਉਹਦਾ ਆਪਣੇ ਕੋਲੇ ਸੋਲਿਊਸ਼ਨ ਹੈਗਾ। ਆਪਾਂ ਇਹਦਾ ਸਭ ਤੋਂ ਵਧੀਆ ਤਰੀਕਾ ਜਿਹੜਾ ਉਹ ਨੀਲਾ ਥੋਥਾ ਹੀ ਆ। ਨੀਲਾ ਥੋਥਾ ਪਾ ਕੇ ਇਹਦਾ 3 ਦਿਨ ਦਾ ਆਪਾਂ ਕੋਰਸ ਕਰਾਵਾਂਗੇ, 9, 10 ਤੇ 11। ਉਸ ਤੋਂ ਬਾਅਦ ਜੇ ਇਹ ਇਕੋਲਾਈ ਦੀ ਪ੍ਰੋਬਲਮ ਠੀਕ ਹੋ ਗਈ ਫਿਰ ਤਾਂ ਠੀਕ ਹੈ, ਨਹੀਂ ਆਪਾਂ 10 ਦਿਨਾਂ ਬਾਅਦ 19, 20, 21 ਨੂੰ ਆਪਾਂ ਫੇਰ ਇਹਦਾ ਕੋਰਸ ਕਰਾ ਦਿਆਂਗੇ। ਫਿਰ ਬੱਚੇ 'ਚ ਇਕੋਲਾਈ ਦੀ ਕਦੇ ਕੋਈ ਪ੍ਰੋਬਲਮ ਨਹੀਂ ਆਉਂਦੀ। ਇਹ ਆਪਾਂ ਨੂੰ ਇਕੋਲਾਈ ਤੋਂ ਨੀਲੇ ਥੋਥੇ ਦਾ ਕੋਰਸ ਕਰਾਉਂਦਿਆਂ ਨੂੰ ਵੀ 2-3 ਸਾਲ ਹੋ ਗਏ। ਇਹ ਆਪਣਾ ਇੱਕ ਤਜਰਬਾ ਵੀ ਇਹਦੇ ਨਾਲ ਇਕੋਲਾਈ ਨੀਲੇ ਥੋਥੇ ਨਾਲ ਕਦੇ ਆਉਂਦੀ ਨਹੀਂ। ਜੇ ਮਾੜੀ ਮੋਟੀ ਆ ਜੇ ਤਾਂ ਇਹ ਰੋਕਥਾਮ ਕਰ ਦਿੰਦਾ, ਪਰ ਇਹ ਪਹਿਲਾਂ ਹੱਲ ਇਹਦਾ ਹੋਣਾ ਬਹੁਤ ਜ਼ਰੂਰੀ ਹੈ, ਟਾਈਮ ਤੋਂ ਪਹਿਲਾਂ। ਜਿਵੇਂ ਆਪਾਂ ਕੱਲ੍ਹ ਗੱਲ ਕਰੀ ਸੀ ਵੀ ਜਿਹਨੂੰ ਅੱਜ ਕੋਈ ਪ੍ਰੋਬਲਮ ਆ ਤਾਂ ਆਪਾਂ ਕੱਲ੍ਹ ਤੇ ਨਹੀਂ ਗੱਲ ਲੈ ਕੇ ਜਾਣੀ। ਆਪਾਂ ਨੂੰ ਲੱਗ ਰਿਹਾ ਡਾਊਟ ਹੋਇਆ ਇੱਕ ਦੋ ਬੱਚਿਆਂ ਦਾ, ਪਰ ਆਪਾਂ ਉਹਦਾ ਕੋਰਸ ਕਰਾ ਦਿਆਂਗੇ। ਉਹਦਾ ਕੋਰਸ ਕਿਵੇਂ ਕਰਾਉਣਾ, ਕਿੰਨੀ ਮਾਤਰਾ 'ਚ ਪਾਉਣੀ ਆ, ਕਿਵੇਂ ਡੋਜ਼ ਪਾਉਣੀ ਆ, ਉਹ ਆਪਾਂ ਸਾਰੀ ਗੱਲਬਾਤ ਕੱਲ੍ਹ ਨੂੰ ਕਰਾਂਗੇ 9ਵੇਂ ਦਿਨ ਦੇ ਵਿੱਚ। ਤੇ ਅੱਜ ਤੱਕ ਲਈ ਇੰਨਾ ਸੀ ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।